ਵਿਸ਼ੇਸ਼ ਤੌਰ ਤੇ ਪੁੱਜਿਆ।
ਆਪਾਂ ਦੋ ਮੈਚਾਂ ਦੀਆਂ ਟੀਮਾਂ ਬੁਲਾ ਲਿਆ ਕਰੀਏ ਵੀਰੂ, ਫੇਰ ਗੱਲਬਾਤ ਬਣੇਗੀ, ਕਿਉਂ ਟੀਮਾਂ ਬਾਹਲੀਆਂ ਬੋਲ ਦਿੰਦੇ ਆ, ਉਸ ਤੋਂ ਬਾਅਦ ਜਿਹੜਾ ਤਾਲਮੇਲ ਉਹ ਖਿਡਾਰੀਆਂ ਦਾ ਨਹੀਂ ਬਣਦਾ। ਲਓ ਕਹਿੰਦੇ ਕਾਟੋ ਇਸ ਵੇਲੇ, ਹੁਣ ਕਾਟੋ ਨੂੰ ਕਹਿੰਦੇ ਮੁੰਡਾ ਢਾਹ ਕੇ ਹਿੱਕ ਤੇ ਬਹਿ ਗਿਆ। ਇਹ ਬਿੱਲਾ, ਇਹ ਬਿੱਲਾ ਕਹਿੰਦੇ ਸਹਿਣਿਆਂ ਵਾਲਾ ਮੈਦਾਨ ਦੇ ਵਿੱਚ ਕਹਿੰਦੇ ਟੌਪ ਦਾ।
ਕਬੱਡੀ ਪਾ ਰਿਹਾ ਵੀ ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜਿਓ, ਲੱਗਿਆ ਰੱਬ ਨੂੰ ਧਿਆਉਣ ਲੋਕੋ। ਉਹ ਇਸ ਸਮੇਂ ਰੇਡ ਪਾਉਣ ਲਈ ਸਾਜੀ ਸਹਿਣੇ ਦਾ ਤਿਆਰ ਹੈ ਕਰਨ ਭਦੌੜ। ਇਸ ਸਮੇਂ ਨੌਜਵਾਨ ਦੇ ਨਾਲ ਟੱਕਰ ਹੋ ਗਈ ਖੇਡ ਮੈਦਾਨ ਦੇ ਵਿੱਚ, ਵੀ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜਵਾਨਾ। ਕੌਡੀ ਕੱਪ ਹੋਈ ਉਹ ਜਿੱਤਣਗੇ ਜਿਨ੍ਹਾਂ ਦੇ ਡੋਲੇ ਗੁੱਟਾਂ ਪੱਟਾਂ ਦੇ ਵਿੱਚ ਜਾਣਾ।
ਹਾਂ ਵੀ ਕੌਡੀ ਕੱਪ ਅੱਜ ਸਹਿਣੇ ਦਾ, ਉਹੀ ਜਿੱਤਣਗੇ ਜਿਨ੍ਹਾਂ ਦੇ ਡੋਲਿਆਂ ਗੁੱਟਾਂ ਪੱਟਾਂ ਦੇ ਵਿੱਚ ਜਾਣਾ। ਲੈ ਚੱਲ ਓਏ ਗੱਭਰੂਆ ਪਾ ਕੌਡੀ। ਉਧਰ ਸਾਹਮਣੇ ਵੀ ਚਾਰ ਸਟਾਪਰ ਤਿਆਰ ਬਰ ਤਿਆਰ ਹੈ, ਪਰ ਹੁਣ ਟੱਕਰ ਦੇਖਾਂਗੇ ਵੀ ਕਿਹੜੇ ਗੱਭਰੂ ਦੇ ਨਾਲ ਹੋਵੇਗੀ। ਓਏ ਲੈ ਗੱਭਰੂਆ ਹੋ ਤਿਆਰ, ਓ ਚਾਰ ਖੜ ਗਿਆ ਵੀਰੂ ਕਹਿ ਮੁੰਡਿਆਂ ਨੂੰ
ਚਾਰ ਇਸ ਸਮੇਂ ਤਿਆਰ ਬਰ ਤਿਆਰ ਹੈ। ਪੀਣ ਵਾਲਾ ਪਾਣੀ ਸਾਰਾ ਰੌਲਾ ਹੀ ਪਾਣੀ ਦਾ ਹੈ। ਜਦੋਂ ਪਾਣੀ ਦੀ ਘੁੱਟ ਅੰਦਰ ਚਲੀ ਜਾਂਦੀ ਹੈ ਫਿਰ ਖਿਡਾਰੀ ਨੂੰ ਹੌਸਲਾ ਹੋ ਜਾਂਦਾ ਹੈ। ਇਸ ਸਮੇਂ ਬਹੁਤ ਤਕੜਾ ਮੈਚ ਹੈ, ਇੱਕ ਪਾਸੇ ਭਦੌੜ, ਇੱਕ ਪਾਸੇ ਕਹਿੰਦੇ ਮੇਜ਼ਬਾਨ ਪਿੰਡ ਦੀ ਟੀਮ ਖੇਡਦੀ ਹੈ। ਬਹੁਤ ਤਕੜਾ ਮੇਲਾ ਅੱਜ ਸਹਿਣੇ ਦੇ ਵਿੱਚ ਹੈ। ਬੈਲਟਾਂ ਨੂੰ ਕਿਲੋ ਕਿਲੋ ਬਦਾਮ ਦਿੱਤੇ ਜਾਣਗੇ। ਇੱਕ ਵਾਰੀ ਪ੍ਰਬੰਧਕਾਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ। ਕਿਲੋ ਕਿਲੋ ਬਦਾਮ ਬੈਲਟਾਂ ਦਿੱਤੇ ਜਾਣਗੇ।
ਤਾੜੀਆਂ ਮਾਰਦੇ ਮੇਰੇ ਪੰਜਾਬੀ ਵੀਰੋ। ਉਧਰ ਗੱਭਰੂ ਨੇ ਬੱਤੀ ਦੰਦ, ਦੋ ਬੁੱਲ, ਇੱਕ ਜੀਭ ਗਿੱਲੀ ਕੀਤੀ ਹੈ ਤੇ ਰੱਬ ਦਾ ਨਾਮ ਧਿਆ ਕੇ ਕੌਡੀ ਪਾਉਣੀ ਸ਼ੁਰੂ ਕੀਤੀ ਹੈ। ਲੈ ਚੱਲ ਓਏ ਗੱਭਰੂਆ ਪਾ ਕੌਡੀ। ਉਧਰ ਕਹਿੰਦੇ ਚਾਰ ਖੜ ਗਿਆ ਮੁੰਡੇ, ਚਾਰ ਹੀ ਕਹਿੰਦੇ ਪੱਟਾਂ ਤੇ ਥਾਪੀਆਂ ਮਾਰਦੇ ਫਿਰਦੇ ਆ ਵੀ ਆਇਆ ਪੁੱਤ, ਬਹੁਤ ਟਾਈਮ ਹੋ ਗਿਆ ਤੈਨੂੰ ਡੀਕਦਿਆਂ ਨੂੰ, ਵੀ ਆਇਆ ਪੁੱਤ। ਲੈ ਹੁਣ ਪਾ ਦੇ ਕੌਡੀ ਮੁੰਡਿਆ ਤਗੜਾ ਜਿਹਾ ਹੋ ਕੇ।
ਓ ਇਸ ਸਮੇਂ ਨੌਜਵਾਨ ਕਹਿੰਦੇ ਕਰਨ ਭਦੌੜ ਵਾਲਾ ਕਬੱਡੀ ਪਾ ਰਿਹਾ ਹੈ। ਆਓ ਅਰਜਨ ਢਿੱਲੋਂ ਨੇ ਗੱਲ ਕਦੇ ਕੀਤੀ, ਕਦੇ ਹੁਸਿੰਦਰ ਦੀ ਗੱਲ ਹੋਈ ਹੈ ਵੀ ਦੋ ਕਮਰਿਆਂ ਦਾ ਘਰ ਮੇਰਾ ਆਇਆ ਫਿੱਟ ਨਹੀਂ ਲੱਗਦਾ ਹਾਂ ਦੀਏ, ਜਦੋਂ ਚੇਤਾ ਤੇਰਾ ਆ ਜਾਂਦਾ ਮੇਰਾ ਚਿੱਤ ਨਹੀਂ ਲੱਗਦਾ ਹਾਂ ਦੀਏ।
ਮੇਰਾ ਚਿੱਤ ਨਹੀਂ ਲੱਗਦਾ ਹਾਣ ਦੀ ਏ। ਓਏ ਪਰ ਅੱਜ ਕਹਿੰਦੇ ਅੱਜ ਕਹਿੰਦੇ ਸਹਿਣੇ ਵਾਲਾ, ਓਏ ਸਹਿਣੇ ਵਾਲਾ ਥੰਮ ਬਣ ਕੇ ਖੜ ਗਿਆ।
ਫਰਿਆਦ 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 ਸਹਿਣੇ ਵਾਲਾ ਟਰਾਈ ਕਰਦਾ ਹੈ, ਪਰ ਕਰਨ ਭਦੌੜ ਵਾਲਾ ਬਾਟਾਂ ਵੱਢ ਗਿਆ ਹੈ। ਸਹਿਣੇ ਵਾਲਾ ਸਾਜੀ ਇਸ ਸਮੇਂ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਨੌਜਵਾਨ ਦੀ ਵੀ ਗੁੱਡੀ ਅੰਬਰਾਂ ਤੇ ਹੈ। ਮੁੰਡੇ ਦੀ ਕੀਤੀ ਮਿਹਨਤ ਦੀ ਕੱਲਾ ਕੱਲਾ ਮਸਲ ਗਵਾਈ ਭਰਦਾ ਹੈ। ਸਾਡੇ ਮੋਹਣੇ ਬਾਈ ਕੋਲੇ ਇਸ ਨੌਜਵਾਨ ਨੇ ਮਿਹਨਤ ਕੀਤੀ ਹੈ। ਜਾਫੀ ਦੋ ਉਹ ਗੱਭਰੂ ਭਦੌੜ ਪਿੰਡ ਦੇ ਤਿਆਰ ਬਰ ਤਿਆਰ ਹੈ। ਗਵਾਂਢੀ ਸ਼ਹਿਰ ਕਦੇ ਭਦੌੜ ਦੀ ਗੱਲ ਚੱਲਦੀ ਹੈ। ਜਾਫੀ ਦੋ ਇਸ ਸਮੇਂ ਤਿਆਰ ਬਰ ਤਿਆਰ ਖੇਡ ਦੇ ਮੈਦਾਨ ਦੇ ਵਿੱਚ। ਸਹਿਣੇ ਵਾਲਾ ਸਾਜੀ ਟੱਕਰ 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 ਟੱਕਰ।
ਓਏ ਟੱਕਰ ਸਿਰੇ ਦੀ ਐ ਸਹਿਣੇ ਵਾਲਿਓ, ਓਏ ਸਾਜੀ ਦੇ ਲਈ ਤਾੜੀਆਂ ਮਾਰ ਦੋ ਵੀ ਮੁੰਡਾ ਐਦਾਂ ਲਾ ਲਾ ਕੇ ਡੇਗਦਾ ਜਿੱਦਾਂ ਪੱਲੇਦਾਰ ਬੋਰੀ ਨੂੰ ਲਾ ਲਾ ਕੇ ਡੇਗਦਾ ਹੁੰਦਾ।
ਓਏ ਸਹਿਣੇ ਵਾਲਿਓ, ਕੀ ਹਾਲ ਚਾਲ ਆ ਸਹਿਣੇ ਵਾਲਿਓ?
ਓਏ ਮੁੰਡਾ ਸੈਣਿਆਂ ਵਾਲਾ ਸਾਜੀ, ਲੈ ਚੱਲ ਵੇ ਗੱਭਰੂਆ ਭਦੌੜ ਵਾਲਿਆ, ਪਾ ਕੌਡੀ। ਮੁੰਡੇ ਫੇਰ ਚਾਰ ਤਾਂ ਯਾਰ ਬਰ ਤਿਆਰ ਹੋ ਕੇ ਖੜ ਗਏ ਆ ਵੀ ਪੱਟਾਂ ਤੇ ਥੈਪੀਆਂ ਮਾਰਦੇ ਫਿਰਦੇ ਆ ਅੱਜ ਸਹਿਣਿਆਂ ਵਾਲੇ। ਓਏ ਅੱਜ ਕੁਝ ਕਰਕੇ ਜਾਣ ਨੂੰ ਫਿਰਦੇ ਆ, ਅੱਜ ਕੁਝ ਸਹਿਣਿਆਂ ਵਾਲੇ ਕਰਕੇ ਜਾਣ ਨੂੰ ਫਿਰਦੇ ਆ।
ਓਏ ਕਰਕੇ ਜਾਣ ਨੂੰ ਫਿਰਦੇ ਆ। ਉਹ ਲੈ ਵੀ ਸਹਿਣੇ ਵਾਲਿਓ, ਚਾਰ ਖੜੇ ਆ ਜੇ, ਭਦੌੜ ਵਾਲੇ ਦਾ ਤੇਲ ਪਾਣੀ ਚੈੱਕ ਕਰੋ ਤੇ ਗੱਲ ਬਣ ਜਾਣੀ ਐ। ਜਾਫੀ ਚਾਰ, ਇੱਕ ਪਾਸੇ ਗੁਰੀ, ਇਸ ਸਮੇਂ ਸਹਿਣੇ ਵਾਲਾ ਗੁਰੀ ਟਰਾਈ ਕਰਦਾ ਹੋਇਆ ਹੈ। ਸਾਹਮਣੇ ਕਰਨ ਭਦੌੜ ਦੇ ਨਾਲ ਟੱਕਰ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ ਖੇਡ ਦੇ ਮੈਦਾਨ ਦੇ ਵਿੱਚ ਹੈ। ਜਿਹੜੀ ਟੀਮ ਸਹਿਣੇ ਦੀ ਹੈ ਉਹ ਸਾਡਾ ਕਹਿੰਦੇ ਗੈਵੀ ਸਹਿਣਾ, ਹਰਮਨ ਸਹਿਣਾ ਔਰ ਇਹਨਾਂ ਵੀਰਾਂ ਵੱਲੋਂ ਇਹ ਟੀਮ ਜਿਹੜੀ ਸਪਾਂਸਰ ਕੀਤੀ ਗਈ ਹੈ। ਪਰ ਗੁਰੀ ਸਹਿਣੇ ਵਾਲੇ ਨੂੰ ਟੱਚ ਮਾਰ ਕੇ ਉਹ ਕਰਨ ਭਦੌੜ ਦਾ ਨੰਬਰ ਜੋੜ ਗਿਆ ਹੈ। ਆ।